ਨਾਮ ਹੈਗਾ ਜੀ, ਜਿਹੜਾ ਸਬਜ਼ੀਆਂ ਦੇ ਰੇਟ ਵਧਿਆ, ਕਿੰਨਾ ਕੁ ਅਸਰ ਆ ਦੇਖਣ ਨੂੰ ਮਿਲਿਆ ਹੈਗਾ?
ਹਾਂਜੀ, ਮੇਰਾ ਨਾਮ ਪਵਨ ਕੁਮਾਰ ਹੈ। ਆਪਾਂ ਮੰਡੀ 'ਚ ਖੜੇ ਹਾਂ, ਆਪਾਂ ਦੇਖ ਰਹੇ ਹਾਂ ਵੀ ਮੰਡੀ ਦੇ ਉੱਤੇ ਗਾਹਕ ਬਹੁਤ ਘੱਟ ਹੈ। ਕਾਰਨ ਇਹ ਹੈ ਵੀ ਸਬਜ਼ੀਆਂ ਦੇ ਰੇਟ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੇ ਹੈਗੇ ਆ। ਜਿਹੜਾ ਟਮਾਟਰ ਵੀਹ ਰੁਪਏ ਮਿਲ ਰਿਹਾ ਸੀ, ਹੁਣ ਚਾਲੀ ਮਿਲ ਰਿਹਾ ਹੈਗਾ। ਜਿਹੜੇ ਕੱਦੂ ਅ, ਬਹੁਤ ਘੱਟ ਰੇਟ ਸੀਗਾ, ਉਹ ਸੱਠ ਸੱਤਰ ਨੂੰ ਪਹੁੰਚਿਆ ਹੋਇਆ। ਅ, ਖੱਖੜੀ ਵਗੈਰਾ ਜਿਹੜੇ ਆਮ ਖੀਰਾ ਜੇ ਲੈਣਾ ਹੋਵੇ ਤਾਂ ਖੀਰਾ ਮਿਲਦਾ ਹੀ ਨਹੀਂ ਪਿਆ, ਸੱਠ ਸੱਤਰ ਰੁਪਏ ਕਿਲੋ ਖੀਰੇ ਦਾ ਰੇਟ ਹੋਇਆ ਪਿਆ। ਤਾਂ ਇਹ ਮਹਿੰਗਾਈ ਜਿਹੜੀ ਲਗਾਤਾਰ ਵੱਧ ਰਹੀ ਹੈਗੀ ਆ ਔਰ ਸਬਜ਼ੀਆਂ ਦੇ ਵਿੱਚ ਵੀ ਇਹ ਸਾ- ਆਮ ਜਿਹੜੀ ਲ- ਨਜ਼ਰ ਆ ਰਹੀ ਹੈ। ਇਸੇ ਕਰਕੇ ਮੰਡੀ ਦੇ ਵਿੱਚ ਜਿਹੜਾ ਮੰਦਾ ਹਾਲ ਹੈਗਾ।
ਉਹ ਉਹਨਾਂ ਨੂੰ ਮੁਸ਼ਕਲ ਇੰਨਾ ਕੁ ਹੁੰਦਾ ਹੈਗਾ, ਜਿਵੇਂ ਮੰਨ ਲਓ ਇੱਕੋ ਦਮ ਰੇਟ ਵੱਧ ਜਾਣਾ ਹੈਗਾ, ਵੀਹ ਵਾਲੀ ਮੰਨ ਲਓ ਅੱਸੀ ਰੁਪਏ।
ਚਲੋ, ਜਿਹੜਾ ਇੱਕ ਰੈਗੂਲਰ ਮੁਲਾਜ਼ਮ ਹੈ ਉਹ ਇਸ ਅ, ਝਾਲ ਨੂੰ ਝੱਲ ਜਾਂਦਾ, ਪਰ ਜਿਹੜਾ ਇੱਕ ਗਰੀਬ ਗਰੂਬਾ ਹੈ, ਜਿਹਨੇ ਡੇਲੀ ਦਾ ਕੰਮ ਕਰਕੇ ਆਪਦੀ ਕੋਈ ਗੁਜ਼ਾਰਾ ਕਰਨਾ, ਉਹਦੇ ਲਈ ਬਹੁਤ ਔਖਾ ਹੈਗਾ। ਉਹ ਤਾਂ ਅੱਜ ਦੀ ਡੇਟ ਦੇ ਵਿੱਚ ਜੇ ਕਹਿ ਲਓ ਵੀ ਚਟਨੀ ਨਾਲ ਰੋਟੀ ਖਾਣੀ ਹੋਵੇ ਤਾਂ ਉਹ ਚਟਨੀ ਨਾਲ ਰੋਟੀ ਵੀ ਨਹੀਂ ਖਾ ਸਕਦਾ ਹੈਗਾ। ਮਹਿੰਗਾਈ ਜਿਹੜੀ ਲਗਾਤਾਰ ਵੱਧ ਰਹੀ ਹੈ, ਇਕੱਲੀਆਂ ਸਬਜ਼ੀਆਂ ਨਹੀਂ, ਹੋਰ ਕਿਸੇ ਪਾਸੇ ਵੀ ਦੇਖ ਲਓ, ਕੋਈ ਵੀ ਚੀਜ਼ ਤੁਸੀਂ ਲੈਣੀ ਹੈ ਬਾਜ਼ਾਰ ਦੇ ਵਿੱਚੋਂ, ਦਾਲ ਲੈਣੀ ਹੈ, ਤੇਲ ਲੈਣਾ ਹੈਗਾ, ਜਿਹੜੀਆਂ ਡੇਲੀ ਨੀਡ ਦੀਆਂ, ਜਿਹੜੀਆਂ ਰੋਜ਼ਾਨਾ ਦੀਆਂ ਅ, ਲੋੜ ਦੀਆਂ ਚੀਜ਼ਾਂ ਹੈਗੀਆਂ, ਇੰਨੀਆਂ ਮਹਿੰਗੀਆਂ ਹੋ ਗਈਆਂ ਕਿ ਜਿਹੜਾ ਆਮ ਮਨੁੱਖ ਹੈ ਉਹਦਾ ਜਿਉਣਾ ਬਹੁਤ ਔਖਾ ਹੈ। ਤੇ ਜਿਹੜੇ ਬੰਦੇ ਨੇ ਦਿਹਾੜੀ ਕਰਕੇ, ਜਿਹਦੀ ਦਿਹਾੜੀ ਚਾਰ ਪੰਜ ਸੌ ਹੈ, ਅੱਜ ਤੋਂ ਜੇ ਦਸ ਸਾਲ ਪਹਿਲਾਂ ਵੇਖੀਏ ਤਾਂ ਤਿੰਨ ਸਾਢੇ ਤਿੰਨ ਸੌ ਚਾਰ ਸੌ ਦਿਹਾੜੀ ਸੀ ਤੇ ਹੁਣ ਵੀ ਦਿਹਾੜੀ ਉਹੀ ਹੈ। ਪਰ ਅੱਜ ਤੋਂ ਜੇ ਦਸ ਸਾਲ ਪਹਿਲਾਂ ਵੇਖੀਏ ਤਾਂ ਉਹ ਸਾਢੇ ਤਿੰਨ ਚਾਰ ਸੌ ਚ ਜੋ ਸਮਾਨ ਆਉਂਦਾ ਸੀਗਾ, ਅੱਜ ਉਹ ਨਹੀਂ ਆ ਸਕਦਾ।
ਮੇਰਾ ਨਾਮ ਜਸਪ੍ਰੀਤ ਹੈ, ਸ਼੍ਰੀ ਮੁਕਤਸਰ ਸਾਹਿਬ ਦੇ ਅਸੀਂ ਰਹਿਣ ਵਾਲੇ ਹਾਂ।
ਤੇ ਮ- ਅਹ ਸਬਜ਼ੀਆਂ ਦੇ ਕਾਫੀ ਰੇਟ ਵਧੇ ਨੇ ਅਹ ਔਰ ਕਿੰਨਾ ਕੁ ਜੇਬ 'ਤੇ ਅਸਰ ਪੈ ਰਿਹਾ ਹੈ?
ਮੈਂ ਮਹਿੰਗਾਈ ਨੇ ਸਾਰੇ ਬਾਜ਼ਾਰ ਦੇ ਵਿੱਚ ਹਾਹਾਕਾਰ ਮਚਾ ਰੱਖੀ ਹੈ। ਗਰੀਬ ਬੰਦਿਆਂ ਦੀ ਜਿਹੜੀ ਪਲੇਟ ਆ, ਉਹਦੇ ਵਿੱਚੋਂ ਪਹਿਲਾਂ ਫਲ ਫਰੂਟ ਗਾਇਬ ਹੋਇਆ, ਹੁਣ ਜਿਹੜੀਆਂ ਸਬਜ਼ੀਆਂ ਵੀ ਗਾਇਬ ਹੁੰਦੀਆਂ ਜਾ ਰਹੀਆਂ। ਜਿਹੜੀਆਂ ਚਾਲੀ ਚਾਲੀ ਰੁਪਏ ਕਿੱਲੋ ਵਾਲੀਆਂ ਸਬਜ਼ੀਆਂ, ਮਟਰ ਜਾਂ ਭਿੰਡੀ ਵਗੈਰਾ ਚਾਲੀ ਚਾਲੀ ਰੁਪਏ ਕਿੱਲੋ ਵਿਕ ਰਹੀ ਸੀ, ਅੱਜ ਉਹ ਅੱਸੀ ਅੱਸੀ ਰੁਪਏ ਕਿੱਲੋ ਵਿਕ ਰਹੀ ਹੈ। ਜਿਹੜੇ ਮਟਰ ਦੀ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਇੱਕ ਸੌ ਸੱਠ ਰੁਪਏ ਕਿੱਲੋ ਹੈ। ਆਮ ਜਿਹੜਾ ਦਿਹਾੜੀਦਾਰ ਬੰਦਾ ਹੈ, ਜਿਹਨੇ ਪੰਜ ਸੌ ਰੁਪਏ ਡੇਲੀ ਕਮਾਉਣਾ ਜਾਂ ਤਿੰਨ ਸੌ ਰੁਪਏ ਡੇਲੀ ਦਿਹਾੜੀ ਹੈ, ਮੈਨੂੰ ਨਹੀਂ ਲੱਗਦਾ ਵੀ ਉਹ ਭਰ ਪੇਟ ਜਿਹੜਾ ਖਾਣਾ, ਜਿਹੜਾ ਪ੍ਰੋਟੀਨ ਹੈ ਸਰੀਰ ਦੇ ਲਈ ਜ਼ਰੂਰੀ, ਉਹ ਕਿਸੇ ਨੂੰ ਦੇ ਸਕੂਗਾ। ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਵੀ ਇਹ ਜ਼ਰੂਰੀ ਚੀਜ਼ਾਂ ਨੇ, ਜ਼ਰੂਰੀ ਵਸਤੂਆਂ ਨੇ, ਇਸ ਵੱਲ ਧਿਆਨ ਦੇਵੇ ਅਤੇ ਮਹਿੰਗਾਈ ਜਿਹੜੀ ਹੈ ਘਟਾਵੇ, ਕੋਈ ਨਾ ਕੋਈ ਜਿਹੜੀ ਲੈ ਕੇ ਆਵੇ ਸਕੀਮ, ਪਾਲਿਸੀ ਲੈ ਕੇ ਆਵੇ ਵੀ ਸਬਜ਼ੀਆਂ ਦੀ ਘਾਟ ਹੈ ਜਿਹੜੀ ਬਾਜ਼ਾਰ ਦੇ ਵਿੱਚ ਨਾ ਹੋਵੇ। ਜਦੋਂ ਸਬਜ਼ੀਆਂ ਦੀ ਘਾਟ ਬਾਜ਼ਾਰ ਦੇ ਵਿੱਚ ਹੁੰਦੀ ਆ, ਉਦੋਂ ਰੇਟ ਵੱਧਦੇ ਆ, ਇਹਨਾਂ ਦੇ ਹੱਥ ਵੱਸ ਵੀ ਦੂਰ ਹੋ ਜਾਂਦਾ। ਜਦੋਂ ਮੰਡੀ 'ਚ ਪਿੱਛੋਂ ਹੀ ਸਬਜ਼ੀ ਮਹਿੰਗੀ ਆਊਗੀ ਤਾਂ ਇਹਨਾਂ ਨੇ ਅੱਗੋਂ ਜਿਹੜਾ ਆਪਦਾ ਮਾਰਜਨ ਲਾ ਕੇ ਸਬਜ਼ੀ ਜਿਹੜੀ ਮਹਿੰਗੀ ਵੇਚਣੀ ਹੈ। ਇਸ ਵੱਲ ਧਿਆਨ ਦੇਣਾ ਚਾਹੀਦਾ। ਆਮ।
ਗਰਮੀ ਦਾ ਅਸਰ ਜਿੱਥੇ ਮਨੁੱਖੀ ਜ਼ਿੰਦਗੀ ਤੇ ਪਿਆ, ਉੱਥੇ ਹੀ ਸਬਜ਼ੀਆਂ ਤੇ ਵੀ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ। ਦੱਸਦੀ ਹੈ ਕਿ ਜ਼ਿਆਦਾ ਗਰਮੀ ਹੋਣ ਦੇ ਕਾਰਨ ਸਬਜ਼ੀਆਂ ਦੇ ਰੇਟ ਦੇ ਵਿੱਚ ਕਾਫੀ ਵਾਧਾ ਹੋਇਆ। ਅਸੀਂ ਮੁਕਤਸਰ ਦੀ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ, ਇੱਕ ਵਾਰ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖ ਸਕਦੇ ਹੋ ਕਿ ਸਬਜ਼ੀ ਦੇ ਮੰਡੀ ਦੇ ਵਿੱਚ ਕਾਫੀ ਰਸ਼ ਹੁੰਦਾ, ਲੇਕਿਨ ਹੁਣ ਬਿਲਕੁਲ ਜਿਹੜਾ ਰਸ਼ ਘਟਿਆ ਹੋਇਆ ਹੈਗਾ ਔਰ ਕਾਫੀ ਅਸਰ ਆ ਜਿਹੜਾ ਸਬਜ਼ੀ ਕੀਮਤਾਂ ਤੇ ਪਿਆ ਹੈਗਾ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਰੇਟ ਤੇ ਅਸਰ ਪ- ਹੈਗਾ, ਕਿੰਨੇ ਕੁ ਰੇਟ ਵ- ਵਧੇ ਨੇ। ਅ, ਗਰਮੀ ਦਾ ਜਿਹੜਾ ਅਸਰ ਹੈਗਾ ਕਿੰਨਾ ਕੁ ਸਬਜ਼ੀਆਂ ਤੇ ਦੇਖਣ ਨੂੰ ਮਿਲ ਰਿਹਾ ਹੈਗਾ, ਰੇਟ ਦਾ ਕਿੰਨਾ ਕੁ ਵਾਧਾ ਹੋਇਆ ਹੈਗਾ?
ਪੰਜਾਹ ਪਰਸੈਂਟ ਵਾਧਾ ਹੋ ਗਿਆ ਜੀ, ਜਿਹੜੀ ਚੀਜ਼ ਚਾਲੀ ਦੀ ਅੱਸੀ ਹੋ ਗਈ।
ਹੂੰ ਇਹ ਗਰਮੀ ਦੇ ਕਾਰਨ ਹੀ ਰੇਟ ਵਧੇ ਨੇ?
ਬਿਲਕੁਲ, ਗਰਮੀ ਦੇ ਗਰਮੀ ਦੇ ਕਾਰਨ।
ਹੂੰ। ਇਹ ਕਾਰਨ ਕੀ ਹੈਗਾ, ਸਬਜ਼ੀ ਅ, ਖਰਾਬ ਹੋ ਰਹੀ ਹੈ ਜਾਂ ਘੱਟ ਆ ਰਹੀ ਹੈਗੀ ਹੈ?
ਤੇ ਗਰਮੀ ਦੇ ਕਾਰਨ ਸਬਜ਼ੀ ਫਲ ਨਹੀਂ ਲੱਗਦਾ, ਫਲ ਜਿਹੜਾ ਲੱਗਦਾ ਉਹ ਸੜ ਜਾਂਦਾ, ਝੜ ਜਾਂਦਾ।
ਹੂੰ ਠੀਕ ਹੈ। ਔਰ ਜਿਹੜੀ ਬਾਹਰੋਂ ਸਬਜ਼ੀ ਆਉਂਦੀ ਸੀਗੀ ਉਹ ਆ ਰਹੀ ਹੈਗੀ ਆ ਜਾਂ ਅ, ਕਿਸ ਘੱਟ ਆ ਰਹੀ ਹੈਗੀ ਹੈ?
ਸਬਜ਼ੀ ਬਾਹਰੋਂ ਨਹੀਂ ਆ ਰਹੀ, ਜੇ ਬਾਹਰੋਂ ਵੀ ਆ ਰਹੀ ਹੈ ਭਾੜੇ ਕਿਰਾਏ ਬਹੁਤ, ਸਬਜ਼ੀ ਨਿਕਲਦੀ ਨਹੀਂ, ਉਹ ਸੜ ਜਾਂਦੀ ਆ।
ਹੂੰ ਅੱਛਾ, ਵੀ ਘੱਟ ਆ ਰਹੀ ਹੈਗੀ ਆ ਬਾਹਰੋਂ?
ਆਉਂਦੀ ਨਹੀਂ ਜੀ, ਬਿਲਕੁਲ ਆਉਂਦੀ ਆ, ਘੱਟ ਆਉਂਦੀ ਆ।
ਹੂੰ ਠੀਕ ਹੈ।
ਜੇ ਪੰਜਾਹ ਪਰਸੈਂਟ ਦੀ ਆ, ਪੱਚੀ ਪਰਸੈਂਟ ਦੀ ਆਉਂਦੀ ਆ।
ਹੂੰ ਤੇ ਅ, ਜੇਕਰ ਗੱਲ ਕਰੀਏ ਕਿ ਭਿੰਡੀਆਂ ਦਾ ਰੇਟ ਆ, ਜਿਵੇਂ ਮੰਨ ਲਓ ਬਤਾਊਂ ਹੋ ਗਏ, ਇਹ ਕੀ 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 ਰੇਟ ਹੁੰਦੇ ਸੀ ਪਹਿਲਾਂ ਤੇ ਹੁਣ ਕੀ ਕੀ ਰੇਟ ਹੈਗੇ ਨੇ?
ਹਾਂਜੀ। ਪਹਿਲਾਂ ਤੀਹ ਚਾਲੀ ਰੁਪਏ ਸੀ, ਹੁਣ ਅੱਸੀ ਰੁਪਏ ਕਿਲੋ ਦਾ।
ਹੂੰ ਭਿੰਡੀਆਂ ਦਾ?
ਭਿੰਡੀ ਵੀ ਅੱਸੀ, ਬੈਂਗਣ ਅੱਸੀ, ਕੱਦੂ ਸੱਠ ਰੁਪਏ ਕਿਲੋ, ਤੋਰੀਆਂ ਅੱਸੀ ਰੁਪਏ ਕਿਲੋ, ਖੀਰਾ ਪੰਜਾਹ ਰੁਪਏ ਕਿਲੋ, ਅਰਬੀ ਵੀ ਪੰਜਾਹ ਚਾਲੀ ਰੁਪਏ ਕਿਲੋ, ਆਲੂ ਵੀਹ ਰੁਪਏ ਕਿਲੋ, ਗਵਾਰਾ ਸੌ ਰੁਪਏ ਕਿਲੋ ਜੀ, ਕਰੇਲੇ ਸੱਠ ਰੁਪਏ ਕਿਲੋ ਆ, ਟਮਾਟਰ ਪੰਜਾਹ ਸੱਠ ਦੀ ਰੇਂਜ ਪਹੁੰਚ ਗਏ, ਤੀਹ ਪੈਂਤੀ ਵਾਲੇ।